Everyone for giving me a chance to stand up here and to give my speech. And a special thanks to Dr. Barr, who made all this happen. And most importantly, Waheguru. My speech is about the four pauris of Manne. ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਦਾ ਨਾਮ ਜਪਜੀ ਸਾਹਿਬ ਹੈ। ਜਪੋ ਤੇ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਸੁਣੀਏ ਦੀਆਂ ਚਾਰ ਪੌੜੀਆਂ ਤੋਂ ਬਾਅਦ ਗੁਰੂ ਜੀ ਨੇ ਮੰਨੇ ਦੀਆਂ ਚਾਰ ਪੌੜੀਆਂ ਉਚਾਰਨ ਕੀਤੀਆਂ ਹਨ। ਜੇ ਅਸੀਂ ਮੰਨਿਆ ਹੀ ਨਹੀਂ ਤਾਂ ਸਾਡਾ ਸੁਣਿਆ ਵੀ ਪ੍ਰਵਾਨ ਨਹੀਂ ਹੁੰਦਾ। ਜਿਨੀ ਸੁਣ ਕੇ ਮੰਨਿਆ ਹੋ ਤਿਨ ਬਲਿਹਾਰੀ ਜਾਉ। ਮੇਰੇ ਗੁਰੂ ਜੀ ਫਰਮਾਉਂਦੇ ਹਨ ਕਿ ਹੇ ਭਾਈ, ਜਿਸ ਮਨੁੱਖ ਨੇ ਅਕਾਲ ਪੁਰਖ ਦੇ ਨਾਮ ਨੂੰ ਮੰਨ ਲਿਆ ਹੈ, ਭਾਵ ਜਿਸ ਦੀ ਲਗਨ ਨਾਮ ਵਿੱਚ ਲੱਗ ਗਈ, ਉਸ ਦੀ ਆਤਮਿਕ ਅਵਸਥਾ ਦੱਸੀ ਨਹੀਂ ਜਾ ਸਕਦੀ। ਜੇ ਕੋਈ ਬਿਆਨ ਕਰੇ ਵੀ ਤਾਂ ਉਹ ਪਿੱਛੋਂ ਪਛਤਾਉਂਦਾ ਹੈ ਕਿ ਮੈਂ ਹੋਛਾ ਯਤਨ ਕੀਤਾ ਹੈ। ਤੇਰੇ ਕਵਣ ਕਵਣ ਗੁਣ ਕਹਿ ਕੇ ਗਾਵਾਂ। ਗੁਰੂ ਜੀ ਅੱਗੇ ਫਰਮਾਉਂਦੇ ਹਨ ਕਿ ਕੋਈ ਐਸਾ ਲਿਖਾਰੀ ਨਹੀਂ, ਨਾ ਹੀ ਕੋਈ ਐਸੀ ਕਲਮ ਹੈ ਤੇ ਨਾ ਹੀ ਕੋਈ ਅਜਿਹਾ ਕਾਗਜ਼ ਹੈ ਕਿ ਨਾਮ ਲੈਣ ਵਾਲੇ ਦੀ ਮਹਿਮਾ ਬਿਆਨ ਕੀਤੀ ਜਾ ਸਕੇ। ਲਿਖਾਰੀ ਉਸ ਦੀ ਆਤਮਿਕ ਅਵਸਥਾ ਨਹੀਂ ਬਿਆਨ ਕਰ ਸਕਦੇ। ਗੁਰੂ ਨਾਨਕ ਦੇਵ ਜੀ ਹਰ ਇੱਕ ਪੌੜੀ ਵਿੱਚ ਵਾਰ-ਵਾਰ ਇਹ ਸਮਝਾਉਂਦੇ ਹਨ ਕਿ ਅਕਾਲ ਪੁਰਖ ਦਾ ਨਾਮ ਨਿਰੰਜਨ ਹੈ, ਭਾਵ ਬਹੁਤ ਉੱਚਾ ਤੇ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ। ਇਸ ਨਾਲ ਜੁੜਨ ਵਾਲਾ ਵੀ ਉੱਚੀ ਅਵਸਥਾ ਵਾਲਾ ਹੋ ਜਾਂਦਾ ਹੈ। ਪਰ ਇਹ ਗੱਲ ਤੇ ਹੀ ਸਮਝ ਵਿੱਚ ਆਉਂਦੀ ਹੈ ਜੇ ਕੋਈ ਮਨੁੱਖ ਲਗਨ ਲਾ ਕੇ ਦੇਖੇ। ਜਾਗ ਲੈ ਮਨ ਜਾਗਨਹਾਰੇ। ਗੁਰੂ ਜੀ ਦੂਜੀ ਪੌੜੀ ਵਿੱਚ ਫਰਮਾਉਂਦੇ ਹਨ ਕਿ ਰੱਬ ਨੂੰ ਮੰਨ ਲੈਣ ਨਾਲ ਬੁੱਧੀ ਨੂੰ ਸੁਰਤ ਮਿਲ ਜਾਂਦੀ ਹੈ ਤੇ ਉਹ ਕਦੇ ਵੀ ਗਲਤ ਕੰਮ ਨਹੀਂ ਕਰਦਾ। ਫਿਰ ਉਸ ਜੀਵ ਨੂੰ ਸਾਰੇ ਭਵਨਾਂ ਦਾ ਗਿਆਨ ਹੋ ਜਾਂਦਾ ਹੈ। ਵਾਹਿਗੁਰੂ ਦਾ ਨਾਮ ਮੰਨ ਲੈਂਦਿਆਂ ਹੀ ਉਸਦੇ ਮੋਹ ਤੇ ਵਿਕਾਰਾਂ ਦੀ ਚੋਟ ਨਹੀਂ ਪੈਂਦੀ ਤੇ ਇੰਨਾ ਹੀ ਨਹੀਂ, ਜਮ ਉਸਦੇ ਸਾਥੀ ਨਹੀਂ ਹੁੰਦੇ। ਫਿਰ ਉਸਦਾ ਸਾਥੀ ਕੇਵਲ ਤੇ ਕੇਵਲ ਅਕਾਲ ਪੁਰਖ ਹੁੰਦਾ ਹੈ। ਹਰ ਸਿਮਰਤ ਤੇਰੀ ਲਾਜ ਰਹੈ, ਹਰ ਸਿਮਰਤ ਜਮ ਕਿਛ ਨਾ ਕਹੈ। ਮੇਰੇ ਪਾਤਸ਼ਾਹ ਜੀ ਤੀਜੀ ਪੌੜੀ ਵਿੱਚ ਫਰਮਾਉਂਦੇ ਹਨ ਕਿ ਜਿਹੜੇ ਮਨੁੱਖ ਰੱਬ ਦੇ ਨਾਮ ਨੂੰ ਮੰਨ ਲੈਂਦੇ ਹਨ, ਉਹਨਾਂ ਨੂੰ ਜ਼ਿੰਦਗੀ ਦੇ ਸਫ਼ਰ ਵਿੱਚ ਠੱਗਿਆ ਨਹੀਂ ਜਾ ਸਕਦਾ ਤੇ ਉਹ ਸੰਸਾਰ ਵਿੱਚੋਂ ਸੋਭਾ ਖੱਟ ਕੇ ਇੱਜ਼ਤ ਨਾਲ ਸੱਚੀ ਦਰਗਾਹ ਵਿੱਚ ਜਾਂਦਾ ਹੈ ਅਤੇ ਉਹ ਛੋਟੇ-ਛੋਟੇ ਵਹਿਮਾਂ ਤੇ ਭਰਮਾਂ ਵਿੱਚ ਨਹੀਂ ਪੈਂਦਾ, ਕਿਉਂਕਿ ਉਸ ਦਾ ਧਰਮ ਨਾਲ ਐਸਾ ਗੂੜ੍ਹਾ ਸੰਬੰਧ ਹੋ ਜਾਂਦਾ ਹੈ। ਜਾ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਚੌਥੀ ਪੌੜੀ ਵਿੱਚ ਗੁਰੂ ਜੀ ਸਿੱਖਿਆ ਦਿੰਦੇ ਹਨ ਕਿ ਜਿਹੜੇ ਬੰਧਨਾਂ ਨੇ, ਭਾਵ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਨੇ ਸਾਨੂੰ ਰੱਬ ਨਾਲ ਤੋੜਿਆ ਸੀ, ਉਹ ਸਾਰੇ ਬੰਧਨ ਟੁੱਟ ਜਾਂਦੇ ਹਨ। ਐਸੀ ਲਗਨ ਵਾਲਾ ਮਨੁੱਖ ਕੇਵਲ ਆਪ ਹੀ ਨਹੀਂ, ਆਪਣੇ ਪਰਿਵਾਰ ਦੇ ਜੀਆਂ ਨੂੰ ਵੀ ਪ੍ਰਭੂ ਦੇ ਲੜ ਲਾ ਲੈਂਦਾ ਹੈ। ਰੱਬ ਨੂੰ ਮੰਨਣ ਕਰਕੇ ਹੀ ਉਹ ਸੰਸਾਰ ਸਾਗਰ ਤੋਂ ਪਾਰ ਲੰਘ ਜਾਂਦਾ ਹੈ ਤੇ ਹੋਰ ਸਿੱਖਾਂ ਨੂੰ ਵੀ ਪਾਰ ਲੰਘਾਉਂਦਾ ਹੈ। ਮੰਨੇ ਦੀਆਂ ਚਾਰ ਪੌੜੀਆਂ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਵੀ ਉਸ ਅਕਾਲ ਪੁਰਖ ਦੇ ਨਾਮ ਨੂੰ ਧਿਆਉਣਾ ਚਾਹੀਦਾ ਹੈ।
ਖਾਲਸਾ ਜੀ, ਮੇਰੇ ਮਨ ਵਿੱਚ ਵੀ ਇਹ ਚਾਅ ਹੈ ਕਿ ਮੈਂ ਵੀ ਗੁਰਮੁਖ ਪਿਆਰਿਆਂ ਦੀ ਤਰ੍ਹਾਂ ਉੱਚਾ ਤੇ ਸੁੱਚਾ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰਾਂ। ਮੈਂ ਹਰ ਰੋਜ਼ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਦਾ ਹਾਂ। ਪਾਠ ਕਰਨ ਕਰਕੇ ਮੇਰਾ ਸਾਰਾ ਦਿਨ ਚੜ੍ਹਦੀ ਕਲਾ ਵਾਲਾ ਨਿਕਲਦਾ ਹੈ। ਮਨ ਵਿੱਚ ਸਬਰ ਸੰਤੋਖ ਰਹਿੰਦਾ ਹੈ ਤੇ ਸਾਰੀ ਸ੍ਰਿਸ਼ਟੀ ਵਿੱਚ ਵਾਹਿਗੁਰੂ ਦਿਖਦਾ ਹੈ। ਤੇ ਮੈਂ ਇੰਜ ਮਹਿਸੂਸ ਕਰਦਾ ਹਾਂ ਕਿ ਜਿਵੇਂ ਕਿ ਗੁਰੂ ਜੀ ਮੇਰੇ ਅੰਗ ਸੰਗ ਮੌਜੂਦ ਹਨ। ਮੈਂ ਨਾਮ ਸਿਮਰਨ ਕਰਦਾ ਹਾਂ ਤਾਂ ਕਿ ਮੈਨੂੰ ਵੀ ਚੰਗੇ ਮਾੜੇ ਰਸਤੇ ਦੀ ਪਛਾਣ ਹੋ ਜਾਵੇ। ਅੱਜ ਦੇ ਸਮਾਂ ਵਿੱਚ ਮੇਰੇ ਲਈ ਉਹ ਹਰ ਇੱਕ ਰਸਤਾ ਮਾੜਾ ਹੈ ਜਿਹੜਾ ਮੈਨੂੰ ਗੁਰੂ ਤੋਂ ਬੇਮੁਖ ਕਰਦਾ ਹੈ, ਤੇ ਮੈਨੂੰ ਵਿਸ਼ਵਾਸ ਹੈ ਕਿ ਮੈਂ ਗੁਰਬਾਣੀ ਦਾ ਓਟ ਆਸਰਾ ਲੈ ਕੇ ਆਪਣੇ ਆਪ ਨੂੰ ਵੀ ਤੇ ਆਪਣੇ ਸਾਥੀਆਂ ਨੂੰ ਵੀ ਸਮਾਜ ਦੀਆਂ ਕੁਰਹਿਤਾਂ ਤੋਂ ਬਚਾ ਸਕਦਾ ਹਾਂ। ਆਪਣੇ ਆਪ ਨੂੰ ਵੀ ਸਾਥੀਆਂ ਦੀ ਸਮਾਜ ਦੀਆਂ ਕੁਰਹਿਤਾਂ ਤੋਂ ਬਚਾ ਸਕਦਾ ਹਾਂ। ਗੁਰੂ ਨਾਨਕ ਦੇਵ ਜੀ ਦਾ ਇਹ ਫਰਮਾਨ ਮੰਨੇ ਪਰਵਾਰੇ ਸਾਧਾਰ ਬਿਲਕੁਲ ਅਟਲ ਸੱਚਾਈ ਹੈ। ਇਸ ਤੋਂ ਸੰਬੰਧਿਤ ਇੱਕ ਛੋਟੀ ਜਿਹੀ ਉਦਾਹਰਨ ਮੇਰੇ ਪਰਿਵਾਰ ਦੀ। ਗੁਰੂ ਦੀ ਕਿਰਪਾ ਨਾਲ ਪਹਿਲਾਂ ਮੈਂ ਪਾਠ ਤੇ ਕੀਰਤਨ ਕਰਦਾ ਸੀ ਤੇ ਹੁਣ ਮੇਰੇ ਛੋਟੇ ਵੀਰੇ ਵੀ ਮੈਨੂੰ ਦੇਖ ਕੇ ਪਾਠ ਤੇ ਕੀਰਤਨ ਕਰਦੇ ਹਨ, ਜਿਹਦੇ ਕਰਕੇ ਸੰਗਤ ਹੋ ਜਾਂਦੀ ਹੈ ਤੇ ਘਰ ਦਾ ਮਾਹੌਲ ਵੀ ਬਦਲ ਜਾਂਦਾ ਹੈ। ਆਖਿਰ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਾਨੂੰ ਸਾਰਿਆਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਹੈ ਕਿ ਪਰਮਾਤਮਾ ਨੇ ਸਾਨੂੰ ਇਹ ਹੀਰੇ ਜਿਹਾ ਜਨਮ ਕਿਉਂ ਦਿੱਤਾ ਹੈ ਸਾਧ ਸੰਗਤ ਜੀ, ਕਿਉਂਕਿ ਰੱਬ ਨੂੰ ਇਸ ਮਨੁੱਖਾਂ ਦੇਹੀ ਦੇ ਰਾਹੀਂ ਕਿਰਤ ਕਰਕੇ, ਵੰਡ ਛਕ ਕੇ ਤੇ ਨਾਮ ਜਪ ਕੇ ਹੀ ਪਾਇਆ ਜਾ ਸਕਦਾ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।